Hello students, welcome to Study Point 44। ਹਾਂਜੀ, ETT 994 ਭਰਤੀ ਦਾ paper A ਜਿਹੜਾ ਦੁਬਾਰਾ ਤੋਂ ਕੰਡਕਟ ਕਰਵਾਇਆ ਜਾਣਾ ਸੀਗਾ, ਤਾਂ ਉਹਦਾ ਫਾਈਨਲ ਸਿਲੇਬਸ ਆਊਟ ਹੋ ਚੁੱਕਿਆ ਹੈ ਐਂਡ ਸਾਰੇ ਵਿਦਿਆਰਥੀਆਂ ਨੇ ਸਿਲੇਬਸ ਨੂੰ ਚੈੱਕ ਕਰਕੇ ਦੇਖ ਲਿਆ ਹੋਣਾ ਹੈ। ਅੱਜ ਆਪਣੀ ਕਲਾਸ 5 ਰਹੇਗੀ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ ਚਾਰ ਕਲਾਸਾਂ ਅਪਲੋਡ ਕਰ ਚੁੱਕੇ ਹਾਂ, ਬਿਲਕੁਲ ਸਿਲੇਬਸ ਦੇ ਅਕੋਰਡਿੰਗ ਹੀ ਸੀਗੀਆਂ, ਤਾਂ ਉਹਨਾਂ ਦੀ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਆ, ਉਹਨਾਂ ਨੂੰ ਵੀ ਤੁਸੀਂ ਇੱਕ ਵਾਰ ਜ਼ਰੂਰ ਦੇਖਣਾ। ਅੱਗੇ ਤੋਂ ਆਪਾਂ ਯਾਨੀ ਕਿ ਕਲਾਸ 5 ਤੋਂ ਨੈਕਸਟ ਜਿੰਨੀਆਂ ਵੀ ਕਲਾਸਾਂ ਹੋਣਗੀਆਂ, ਉਹ ਬਿਲਕੁਲ ਸਿਲੇਬਸ ਦੇ ਅਕੋਰਡਿੰਗ ਹੀ ਹੋਣਗੀਆਂ, ਠੀਕ ਹੈ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਐਂਡ ਸ਼੍ਰੀ ਗੁਰੂ ਅੰਗਦ, ਸੌਰੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ, ਇਹਨਾਂ ਨਾਲ ਰਿਲੇਟਡ ਜਿੰਨੇ ਵੀ ਮਹੱਤਵਪੂਰਨ ਕੁਐਸਚਨਸ ਬਣਨਗੇ, ਸਾਰੇ ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਐਂਡ ਜੇਕਰ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਇਸ ਤੋਂ ਇਲਾਵਾ ਆਪਾਂ paper A ਨੂੰ ਟਾਰਗੇਟ ਰੱਖ ਕੇ, ਠੀਕ ਹੈ, ਲਗਭਗ 10 ਤੋਂ 12 ਮੌਕ ਟੈਸਟ ਰੈਡੀ ਕਰਾਂਗੇ, ਠੀਕ ਹੈ। 10 ਤੋਂ 12 ਮੌਕ ਟੈਸਟ ਰੈਡੀ ਕਰਾਂਗੇ। ਲਗਭਗ ਦੋ ਟੈਸਟ ਰੈਡੀ ਹੋ ਚੁੱਕੇ ਨੇ, ਠੀਕ ਹੈ। ਜਦੋਂ ਸਾਰੇ ਟੈਸਟ ਹੋ ਜਾਣਗੇ ਤਾਂ ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਨੀਚੇ ਜਿਹੜਾ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਨੰਬਰ ਤੇ ਤੁਸੀਂ ਮੈਨੂੰ ਡਾਇਰੈਕਟ ਕਾਲ ਕਰਨੀ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਲਗਭਗ ਅੱਜ ਤੋਂ 20 ਦਿਨ ਬਾਅਦ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ, ਜੇਕਰ ਤੁਸੀਂ ਆਪਣੇ ਕੋਲ ਮੌਕ ਟੈਸਟ ਲੈਣਾ ਚਾਹੁੰਦੇ ਹੋ। ਬਾਕੀ ਸਿਲੇਬਸ ਦੇ ਅਕੋਰਡਿੰਗ ਤੁਹਾਨੂੰ ਤਿਆਰੀ ਬਿਲਕੁਲ ਫ੍ਰੀ ਦੇ ਵਿੱਚ ਕਰਵਾਈ ਜਾਵੇਗੀ, ਬਟ ਟੈਸਟ ਲਗਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਆਪਾਂ ਟੈਸਟ ਲਗਾ ਕੇ ਪੇਪਰ ਵਿੱਚ ਬੈਠਦੇ ਹਾਂ ਤਾਂ ਪੇਪਰ ਆਸਾਨੀ ਨਾਲ ਆਪਾਂ ਕ੍ਰੈਕ ਕਰ ਸਕਦੇ ਹਾਂ। ਵੈਸੇ ਵੀ 100 ਨੰਬਰ ਦਾ ਪੇਪਰ ਕੰਡਕਟ ਕਰਵਾਇਆ ਜਾਣਾ, ਜਿਹਦੇ ਵਿੱਚੋਂ ਲਗਭਗ ਤੁਹਾਨੂੰ 70 ਦੇ ਕਰੀਬ ਪੰਜਾਬੀ ਵਿਆਕਰਨ ਦੇ ਕੁਐਸਚਨ ਜਿਹੜੇ ਦੇਖਣ ਨੂੰ ਮਿਲਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰਨਾ ਐਂਡ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਨਾ। ਇੱਕ ਆਪਣਾ Telegram Channel ਹੈਗਾ, ਠੀਕ ਹੈ, ਹੁਣੇ ਹੀ ਆਪਾਂ ਰੈਡੀ ਕੀਤਾ ਹੈ, ਠੀਕ ਹੈ, Telegram Group ready ਕੀਤਾ ਹੈ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਵੀ, ਉਸ ਨੂੰ ਤੁਸੀਂ ਹੁਣੇ ਹੀ ਜੁਆਇਨ ਕਰੋ। ਉੱਥੇ ਤੁਹਾਨੂੰ ਜਿੰਨਾ ਵੀ ਆਪਾਂ ਮਟੀਰੀਅਲ ਇੱਥੇ ਅਪਲੋਡ ਕਰਦੇ ਹਾਂ, ਠੀਕ ਹੈ, ਯਾਨੀ ਕਿ PDF ਵਗੈਰਾ ਹੋ ਗਈਆਂ, ਉਹ ਸਾਰੀਆਂ ਤੁਹਾਨੂੰ ਉਸ ਗਰੁੱਪ ਦੇ ਵਿੱਚ ਹੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਤਾਂ ਟੈਲੀਗ੍ਰਾਮ ਜਿਹੜਾ ਗਰੁੱਪ ਹੈ, ਉਸ ਨੂੰ ਤੁਸੀਂ ਜਰੂਰ ਜੁਆਇਨ ਕਰ ਲੈਣਾ, ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ। ਤਾਂ ਹੁਣ ਇਸ ਦੇ ਨਾਲ ਹੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਦਿੱਤਾ ਗਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀਗਾ? ਬਹੁਤ ਸਿੰਪਲ ਕੁਐਸਚਨ ਹੈ। ਹਰੇਕ ਕੁਐਸਚਨ ਦਾ ਆਨਸਰ ਪਹਿਲਾਂ ਆਪਣੇ ਮਾਈਂਡ ਦੇ ਵਿੱਚ ਤੁਸੀਂ ਜ਼ਰੂਰ ਸੋਚਣਾ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈ, ਨਨਕਾਣਾ ਸਾਹਿਬ ਵਿਖੇ ਹੋਇਆ ਸੀ। B ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ B। ਠੀਕ ਹੈ, ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਆਖਿਆ ਜਾਂਦਾ ਹੈ, ਉੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀਗਾ। ਐਂਡ ਇੱਕ ਹੋਰ ਕੁਐਸਚਨ ਪੇਪਰ ਦੇ ਵਿੱਚ ਬਣ ਸਕਦਾ ਹੈ।
ਗੁਰਮਤਿ ਕਾਵਿ ਧਾਰਾ ਦੇ ਮੋਢੀ ਕੌਣ ਸਨ? ਠੀਕ ਹੈ, ਤਾਂ ਫਿਰ ਵੀ ਤੁਸੀਂ ਪੇਪਰ ਦੇ ਵਿੱਚ ਆਨਸਰ ਟਿਕ ਕਰਕੇ ਆਇਓ, ਸ਼੍ਰੀ ਗੁਰੂ ਨਾਨਕ ਦੇਵ ਜੀ। ਇਹ ਵੀ ਪੁਆਇੰਟ ਧਿਆਨ ਵਿੱਚ ਜ਼ਰੂਰ ਰੱਖਿਓ। ਜਨਮ ਮਿਤੀ, ਪੂਰੀ ਜਨਮ ਮਿਤੀ ਧਿਆਨ ਵਿੱਚ ਰੱਖਣੀ ਹੈ, 15 ਅਪ੍ਰੈਲ 1469 ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਮਾਤਾ ਤੇ ਪਿਤਾ ਦਾ ਨਾਮ, ਮਾਤਾ ਦਾ ਨਾਮ ਸੀਗਾ ਤ੍ਰਿਪਤਾ ਜੀ ਅਤੇ ਪਿਤਾ ਦਾ ਨਾਮ ਸੀਗਾ ਮਹਿਤਾ ਕਾਲੂ ਜੀ। ਠੀਕ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖਿਆ ਦੀ ਪ੍ਰਾਪਤੀ ਲਈ ਕਿਸ ਕੋਲ ਭੇਜਿਆ ਗਿਆ ਸੀਗਾ? ਪੰਡਿਤ ਗੋਪਾਲ, ਪੰਡਿਤ ਬ੍ਰਿਜਨਾਥ, ਮੌਲਵੀ ਕੁਤਬਦੀਨ ਜਾਂ ਉਪਰੋਕਤ ਸਾਰੇ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਉਪਰੋਕਤ ਸਾਰੇ। ਯਾਨੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖਿਆ ਦੀ ਪ੍ਰਾਪਤੀ ਦੇ ਲਈ ਪੰਡਿਤ ਗੋਪਾਲ, ਪੰਡਿਤ ਬ੍ਰਿਜਨਾਥ ਅਤੇ ਮੌਲਵੀ ਕੁਤਬਦੀਨ ਕੋਲ ਭੇਜਿਆ ਗਿਆ ਸੀਗਾ। ਡੀ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਹਿਨਾਉਣ ਲਈ ਕਿਸ ਨੂੰ ਬੁਲਾਇਆ ਗਿਆ ਸੀ? ਸੋ ਐਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਨੇ, ਕਿਉਂਕਿ ਮੈਂਸ਼ਨ ਕੀਤਾ ਹੋਇਆ ਸੀ ਜੀਵਨੀ ਅਤੇ ਰਚਨਾਵਾਂ। ਜੀਵਨੀ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜੀਆਂ ਰਚਨਾਵਾਂ ਨੇ, ਮਹੱਤਵਪੂਰਨ ਰਚਨਾਵਾਂ ਹੈਗੀਆਂ ਨੇ, ਉਹ ਵੀ ਆਪਾਂ ਡਿਸਕਸ ਕਰਾਂਗੇ। ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਪੰਡਤ ਹਰਦਿਆਲ। ਪੰਡਤ ਹਰਦਿਆਲ ਨੂੰ ਬੁਲਾਇਆ ਗਿਆ ਸੀਗਾ ਜਨੇਊ ਪਹਿਨਾਉਣ ਦੇ ਲਈ, ਤਾਂ ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਨੌਕਰੀ ਕਰਨ ਲਈ ਕਿੱਥੇ ਭੇਜਿਆ ਗਿਆ ਸੀ? ਬਹੁਤ ਮਹੱਤਵਪੂਰਨ ਕੁਐਸਚਨ ਹੈ, ਪੇਪਰ ਵਿੱਚ ਆਉਣ ਦੀ ਪੋਸਿਬਿਲਿਟੀ ਜ਼ਰੂਰ ਰਹੇਗੀ। ਬਾਕੀ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ, ਜਿਹੜਾ ਸਾਹਿਤ ਨਾਲ ਰਿਲੇਟਡ ਹੈ, ਲਗਭਗ ਤੁਹਾਨੂੰ 30 ਤੋਂ 35 ਕੁਐਸਚਨ ਪੇਪਰ 'ਚ ਦੇਖਣ ਨੂੰ ਮਿਲਣਗੇ। ਬਾਕੀ ਜਿੰਨਾ ਵੀ ਡਾਟਾ ਹੋਵੇਗਾ, ਉਹ ਪੰਜਾਬੀ ਵਿਆਕਰਨ ਦਾ ਹੋਵੇਗਾ। ਇਸ ਕਰਕੇ ਪੰਜਾਬੀ ਵਿਆਕਰਨ ਨੂੰ ਬਹੁਤ ਵਧੀਆ ਢੰਗ ਨਾਲ ਤੁਸੀਂ ਕਵਰ ਕਰਨਾ ਹੈ, ਖਾਸ ਕਰਕੇ ਜਿਹੜੇ ਵੀ ਕਨਸੈਪਟ ਬਣਦੇ ਨੇ, ਜਿੱਦਾਂ ਕਿ ਕਾਰਕ ਦੇ ਕਨਸੈਪਟ ਹੋ ਗਏ, ਠੀਕ ਹੈ, ਜਿਹੜੇ ਆਪਣੇ ਕੋਲ ਵਧੀਆ ਲੈਵਲ ਦਾ ਡਾਟਾ ਹੈਗਾ ਵਿਆਕਰਨ ਦਾ, ਠੀਕ ਹੈ, ਜਿਨ੍ਹਾਂ ਨੂੰ ਜਿਹੜਾ ਜ਼ਿਆਦਾ ਟਾਈਮ ਦੇਣਾ ਪਏਗਾ ਤੁਹਾਨੂੰ, ਜਿਵੇਂ ਕਿ ਕਾਰਕ ਹੋ ਗਿਆ, ਕਿਰਿਆ ਵਿਸ਼ੇਸ਼ਣ ਹੋ ਗਿਆ, ਠੀਕ ਹੈ, ਇਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਟਾਈਮ ਦੇਣਾ ਜ਼ਰੂਰੀ ਹੈ, ਕਿਉਂਕਿ ਇਹਨਾਂ ਨਾਲ ਰਿਲੇਟਡ ਜੇਕਰ ਥੋੜਾ ਜਿਹਾ ਡੀਪ ਕੁਐਸਚਨ ਪੁੱਛਿਆ ਜਾਂਦਾ ਤਾਂ ਬੱਚੇ ਅਕਸਰ ਕਨਫਿਊਜ਼ ਹੋ ਜਾਂਦੇ ਨੇ। ਤਾਂ ਜਿੰਨੇ ਵੀ ਕਨਸੈਪਟ ਬਣਦੇ ਨੇ, ਠੀਕ ਹੈ, ਸਾਰੇ ਜਿਹੜੇ ਤੁਸੀਂ ਰੀਡ ਕਰਨੇ ਨੇ, ਠੀਕ ਹੈ, ਅਲੱਗ-ਅਲੱਗ ਕਿਤਾਬਾਂ ਤੋਂ। ਤਾਂ ਇੱਥੇ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਸੁਲਤਾਨਪੁਰ ਲੋਧੀ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਨੌਕਰੀ ਕਰਨ ਲਈ ਭੇਜਿਆ ਗਿਆ ਸੀ। ਸੀ ਬਿਲਕੁਲ ਸਹੀ ਆਨਸਰ ਬਣੇਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸੁਪਤਨੀ ਦਾ ਨਾਮ ਸੀਗਾ ਬੀਬੀ ਸੁਲੱਖਣੀ ਜੀ ਐਂਡ ਇਹਨਾਂ ਦੇ ਸੁਪੁੱਤਰਾਂ ਦਾ ਨਾਮ ਸੀਗਾ ਸ਼੍ਰੀ ਚੰਦ ਅਤੇ ਲਖਮੀ ਦਾਸ। ਨੈਕਸਟ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਸ ਦੇ ਮੋਦੀਖਾਨੇ ਵਿੱਚ ਨੌਕਰੀ ਕਰਨ ਲਈ ਭੇਜਿਆ ਗਿਆ ਸੀਗਾ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਦੌਲਤ ਖਾਂ ਦੇ ਜਿਹੜਾ ਮੋਦੀਖਾਨਾ ਸੀਗਾ, ਉੱਥੇ ਭੇਜਿਆ ਗਿਆ ਸੀ ਨੌਕਰੀ ਕਰਨ ਦੇ ਲਈ। ਤਾਂ ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਏ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਤਾਂ ਪਲੀਜ਼ ਇੱਕ ਵਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਂਡ ਲਾਈਕ ਨਹੀਂ ਕੀਤਾ ਤਾਂ ਲਾਈਕ ਵੀ ਜ਼ਰੂਰ ਕਰਨਾ। ਨੈਕਸਟ ਕੁਐਸਚਨ ਵਾਲਾ ਮੂਵ ਕਰਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਦੋਂ ਹੋਈ ਸੀਗੀ? ਬਹੁਤ ਮਹੱਤਵਪੂਰਨ ਕੁਐਸਚਨ ਹੈ, ਪੇਪਰ ਵਿੱਚ 101% ਆਉਣ ਦੀ ਪੋਸਿਬਿਲਿਟੀ ਰਹੇਗੀ।
ਸੋ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ 1499 ਈਸਵੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਵੇਈਂ ਨਦੀ ਦੇ ਕੰਢੇ ਤੇ, ਠੀਕ ਹੈ। ਗਿਆਨ ਦੀ ਪ੍ਰਾਪਤੀ, ਉਸ ਸਮੇਂ ਉਮਰ ਸੀਗੀ 30 ਸਾਲ। ਕਿੰਨੀ ਸੀਗੀ ਉਮਰ? 30 ਸਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਸੀਗੀ। ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਗਿਆਨ ਦੀ ਪ੍ਰਾਪਤੀ ਵੇਈਂ ਨਦੀ ਦੇ ਕੰਢੇ ਤੇ ਹੋਈ ਸੀਗੀ, ਠੀਕ ਹੈ, ਵੇਈਂ ਨਦੀ ਦੇ ਕੰਢੇ ਤੇ ਹੋਈ ਸੀਗੀ। ਇਹ ਵੀ ਪੁਆਇੰਟ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ ਹੈ। ਐਂਡ ਸ਼੍ਰੀ ਗੁਰੂ ਨਾਨਕ ਦੇਵ ਜੀ 3 ਦਿਨ ਜਿਹੜਾ ਅਲੋਪ ਰਹੇ ਸਨ। ਇਸ ਤੋਂ ਇਲਾਵਾ ਨਦੀ ਵਿੱਚ ਅਲੋਪ ਰਹੇ ਸਨ। ਤਾਂ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਤਾਂ ਉਹਨਾਂ ਸਭ ਤੋਂ ਪਹਿਲਾਂ ਇਹ ਸ਼ਬਦ ਕਹੇ ਸਨ, ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਠੀਕ ਹੈ। ਇਹ ਵੀ ਕੁਐਸਚਨ ਕਈ ਵਾਰ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈ। ਨੈਕਸਟ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਕਿੰਨੇ ਸਾਲ ਉਦਾਸੀਆਂ ਵਿੱਚ ਬਤੀਤ ਕੀਤੇ ਸਨ? ਠੀਕ ਹੈ, ਉਦਾਸੀਆਂ ਦਾ ਮਤਲਬ ਯਾਤਰਾਵਾਂ, ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਲੱਗ-ਅਲੱਗ ਸ਼ਹਿਰਾਂ ਦੀਆਂ, ਠੀਕ ਹੈ, ਯਾਤਰਾਵਾਂ ਕੀਤੀਆਂ ਸਨ, ਜਿਵੇਂ ਕਿ ਐਮਨਾਬਾਦ ਹੋ ਗਿਆ, ਠੀਕ ਹੈ, ਤੁਲੰਬਾ ਹੋ ਗਿਆ, ਮੱਕਾ, ਮਦੀਨਾ, ਠੀਕ ਹੈ, ਹੋਰ ਬੜੇ ਸਥਾਨ ਸੀਗੇ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਯਾਤਰਾਵਾਂ ਕੀਤੀਆਂ ਸੀਗੀਆਂ, ਠੀਕ ਹੈ। ਤਾਂ ਉਹਨਾਂ ਨੂੰ ਉਦਾਸੀਆਂ ਦਾ ਨਾਮ ਦਿੱਤਾ ਜਾਂਦਾ ਹੈ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ 21 ਸਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ 21 ਸਾਲ ਉਦਾਸੀਆਂ ਵਿੱਚ ਬਤੀਤ ਕੀਤੇ ਸਨ। ਡੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਪਹਿਲੀ ਉਦਾਸੀ ਪੂਰਬ ਦਿਸ਼ਾ ਤੋਂ ਸ਼ੁਰੂ ਹੁੰਦੀ ਹੈ 1499 ਈਸਵੀ ਦੇ ਵਿੱਚ। ਕਦੋਂ? 1499 ਈਸਵੀ ਦੇ ਵਿੱਚ, ਯਾਨੀ ਕਿ ਗਿਆਨ ਦੀ ਜਦੋਂ ਪ੍ਰਾਪਤੀ ਹੁੰਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਸਭ ਤੋਂ ਪਹਿਲਾਂ ਕਿੱਥੇ ਗਏ ਸਨ? ਆਹ ਕੁਐਸਚਨ ਪੇਪਰ ਵਿੱਚ ਆਉਣ ਦੀ ਪੋਸਿਬਿਲਿਟੀ ਜ਼ਰੂਰ ਰਹੇਗੀ। ਇਸ ਤੋਂ ਇਲਾਵਾ ਜਿਹੜੀ ਮੈਂ ਪਹਿਲਾਂ ਵੀਡੀਓਜ਼ ਅਪਲੋਡ ਕੀਤੀਆਂ ਨੇ, ਲਗਭਗ ਚਾਰ ਆਪਾਂ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ, ਠੀਕ ਹੈ। ਉਹਦੇ ਵਿੱਚੋਂ ਤੁਹਾਡੇ 15 ਤੋਂ 20 ਜਿਹੜੇ ਕੁਐਸਚਨ ਨੇ, ਉਹ ਆਸਾਨੀ ਦੇ ਨਾਲ ਜਿਹੜੇ ਆ ਕਵਰ ਹੋ ਜਾਣਗੇ, ਠੀਕ ਹੈ। ਉਹਨਾਂ ਵੀਡੀਓਜ਼ ਨੂੰ ਤੁਸੀਂ ਇੱਕ ਵਾਰ ਜ਼ਰੂਰ ਦੇਖਣਾ ਹੈ। ਜਿੰਨੀਆਂ ਵੀ ਤੁਸੀਂ ਵੀਡੀਓਜ਼ ਵੇਖ ਕੇ ਜਾਂਦੇ ਹੋ, ਉਨਾ ਹੀ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਚੈਨਲ ਦੇ ਉੱਪਰ ਆਪਾਂ ਜਿੰਨੀਆਂ ਵੀ ਵੀਡੀਓਜ਼ ਅਪਲੋਡ ਕਰਾਂਗੇ, ਜੇਕਰ ਤੁਸੀਂ ਸਾਰੀਆਂ ਦੇਖ ਲੈਂਦੇ ਹੋ ਤਾਂ ਤੁਹਾਨੂੰ ਕੋਈ ਵੀ ਜਿਹੜੀ ਆ ਬੁੱਕ ਪੜ੍ਹਨ ਦੀ ਲੋੜ ਨਹੀਂ ਪਏਗੀ, ਠੀਕ ਹੈ। ਬਾਕੀ ਕਨਸੈਪਟ ਕਲੀਅਰ ਹੋਣੇ ਜ਼ਰੂਰੀ ਨੇ ਵਿਆਕਰਨ ਦੇ। ਇਸ ਤੋਂ ਇਲਾਵਾ ਜਿਵੇਂ ਕਿ ਲਿਪੀ ਹੋ ਗਈ, ਠੀਕ ਹੈ, ਇਸ ਤੋਂ ਇਲਾਵਾ ਵਿਅੰਜਨ ਹੋ ਗਿਆ, ਠੀਕ ਹੈ, ਸਵਰ ਵਿਅੰਜਨ ਵਗੈਰਾ, ਤਾਂ ਇਹਨਾਂ ਦੇ ਸਾਰੇ ਜਿਹੜੇ ਕੁਐਸਚਨ ਨੇ ਉਹ ਆਪਾਂ ਕਵਰ ਕਰ ਦਿਆਂਗੇ। ਐਂਡ ਜਿਹੜੀਆਂ ਆਪਣੇ ਕੋਲ ਰਚਨਾਵਾਂ, ਯਾਨੀ ਕਿ ਪੰਜਾਬੀ ਸਾਹਿਤ ਦੇ ਜਿੰਨੇ ਵੀ ਕੁਐਸਚਨ ਬਣਦੇ ਨੇ, ਉਹ ਵੀ ਆਪਾਂ ਕਵਰ ਕਰਾਂਗੇ। ਬਾਕੀ ਵਿਆਕਰਨ ਦੇ ਜਿਹੜੇ ਕਨਸੈਪਟ ਵਗੈਰਾ ਬਣਦੇ ਨੇ, ਕਾਰਕ ਦੇ, ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ, ਪੜਨਾਂਵ, ਇਹ ਤੁਹਾਨੂੰ ਜਿਹੜੇ ਕਲੀਅਰ ਕਰਨੇ ਜ਼ਰੂਰੀ ਨੇ। ਤਾਂ ਸਾਰਾ ਜਿਹੜਾ ਡਾਟਾ ਤੁਹਾਡਾ ਕਵਰ ਹੋ ਜਾਵੇਗਾ ਜੇਕਰ ਤੁਸੀਂ ਸਾਰੀਆਂ ਵੀਡੀਓਜ਼ ਦੇਖ ਲੈਂਦੇ ਹੋ। ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਐਮਨਾਬਾਦ, ਠੀਕ ਹੈ। ਐਮਨਾਬਾਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਪਹਿਲੀ ਉਦਾਸੀ ਕਿੱਥੋਂ ਸ਼ੁਰੂ ਕੀਤੀ ਸੀ? ਐਮਨਾਬਾਦ, ਯਾਨੀ ਕਿ ਸੈਦਪੁਰ ਤੋਂ। ਤਾਂ ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ।
ਐਮਨਾਬਾਦ ਨੂੰ ਸੈਦਪੁਰ ਵੀ ਆਖਿਆ ਜਾਂਦਾ ਹੈ। ਭਾਈ ਲਾਲੋ ਪੇਸ਼ੇ ਪੱਖੋਂ ਕੀ ਕੰਮ ਕਰਦਾ ਸੀਗਾ? ਆ ਜਿਹੜਾ ਕੁਐਸਚਨ ਹੈ, ਪੇਪਰ ਦੇ ਵਿੱਚ ਬਹੁਤ ਵਾਰ ਰਿਪੀਟ ਹੁੰਦਾ ਮਿਲਿਆ, ਤਾਂ ਇੱਥੇ ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਤਰਖਾਣ। ਠੀਕ ਹੈ, ਭਾਈ ਲਾਲੋ ਪੇਸ਼ੇ ਪੱਖੋਂ ਤਰਖਾਣ ਸੀਗਾ, ਤਾਂ ਸੀ ਇੱਥੇ ਕਰੈਕਟ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਭਾਈ ਲਾਲੋ ਸੈਦਪੁਰ ਦਾ ਰਹਿਣ ਵਾਲਾ ਸੀਗਾ। ਕਿੱਥੋਂ ਦਾ? ਸੈਦਪੁਰ ਦਾ ਰਹਿਣ ਵਾਲਾ ਸੀ। ਇਹ ਵੀ ਪੁਆਇੰਟ ਧਿਆਨ ਵਿੱਚ ਰੱਖ ਸਕਦੇ ਹੋ। ਨੈਕਸਟ, ਤੁਲੰਬਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਮਿਲੇ ਸਨ। ਠੀਕ ਹੈ, ਡਾਇਰੈਕਟ ਐਦਾਂ ਵੀ ਕੁਐਸਚਨ ਪੇਪਰ ਵਿੱਚ ਪੁੱਛਿਆ ਜਾ ਸਕਦਾ ਹੈ, ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਮਿਲੇ ਸਨ? ਤਾਂ ਪੇਪਰ ਵਿੱਚ ਆਨਸਰ ਟਿਕ ਕਰਕੇ ਆਇਓ, ਤੁਲੰਬਾ। ਠੀਕ ਹੈ, ਇੱਥੇ ਸੀ ਬਿਲਕੁਲ ਸਹੀ ਆਨਸਰ ਬਣੇਗਾ। 10 ਨੰਬਰ ਕੁਐਸਚਨ ਹੈਗਾ, ਸੈਦਪੁਰ ਹਮਲਾ ਕਿਹੜੇ ਵਰੇ ਹੋਇਆ ਸੀਗਾ? ਤਾਂ ਸੈਦਪੁਰ ਦਾ ਹਮਲਾ ਜਿਹੜਾ ਹੈਗਾ ਸੀ, ਉਹ ਬਾਬਰ ਨੇ ਕੀਤਾ ਸੀ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ 1520 ਦੇ ਵਿੱਚ। 1520 ਦੇ ਵਿੱਚ ਸੈਦਪੁਰ ਹਮਲਾ ਹੁੰਦਾ ਹੈ, ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਠੀਕ ਹੈ, ਬਾਬਰ ਨੇ ਤੁਹਾਨੂੰ ਪਤਾ ਭਾਰਤ ਤੇ ਪੰਜ ਹਮਲੇ ਕੀਤੇ ਸਨ। ਪਹਿਲਾ ਹਮਲਾ ਪੁੱਛਿਆ ਜਾਂਦਾ ਪੇਪਰ ਵਿੱਚ, 1519 ਦੇ ਵਿੱਚ ਪਹਿਲਾ ਹਮਲਾ ਹੁੰਦਾ ਹੈ। ਠੀਕ ਹੈ, ਦੂਜਾ ਜਿਹੜਾ ਹਮਲਾ ਸੀਗਾ, ਉਹ ਸੈਦਪੁਰ ਦਾ ਹਮਲਾ ਸੀ, ਜੋ ਕਿ 1520 ਦੇ ਵਿੱਚ ਕੀਤਾ ਸੀਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਸੈਦਪੁਰ ਹਮਲੇ ਦੀ ਤੁਲਨਾ ਜਿਹੜੀ ਹੈ ਪਾਪਾਂ ਦੀ ਜੰਜ ਨਾਲ ਕੀਤੀ ਹੈ। ਆਹ ਕੁਐਸਚਨ ਤੁਹਾਨੂੰ ਪੱਕਾ ਹੀ ਪੇਪਰ 'ਚ ਦੇਖਣ ਨੂੰ ਮਿਲ ਸਕਦਾ ਹੈ, ਸੋ ਧਿਆਨ ਵਿੱਚ ਜ਼ਰੂਰ ਰੱਖਿਓ। ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਨਗਰ ਦੀ ਸਥਾਪਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ? ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਕਰਤਾਰਪੁਰ। ਕਰਤਾਰਪੁਰ ਜਿਹੜਾ ਪਾਕਿਸਤਾਨ ਦੇ ਵਿੱਚ ਹੈ, ਇਸ ਨਗਰ ਦੀ ਜਿਹੜੀ ਸਥਾਪਨਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਤਾਂ ਸੀ ਕਰੈਕਟ ਆਨਸਰ ਬਣੇਗਾ। ਕਰਤਾਰਪੁਰ ਜਿਹੜਾ ਆਪਣੇ ਪੰਜਾਬ ਦੇ ਵਿੱਚ ਹੈ, ਇਸ ਸ਼ਹਿਰ ਦੀ ਜਿਹੜੀ ਸਥਾਪਨਾ ਹੈ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ, ਤਾਂ ਸੀ ਕਰੈਕਟ ਇੱਥੇ ਬਣੇਗਾ। ਇਹ ਨਗਰ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਹੈ। ਇਹ ਨਗਰ 1522 ਈਸਵੀ ਦੇ ਵਿੱਚ ਵਸਾਇਆ ਗਿਆ ਸੀਗਾ। ਤਿੰਨੋਂ ਚਾਰੋਂ ਪੁਆਇੰਟ ਜਿਹੜੇ ਇੱਥੇ ਮੈਂਸ਼ਨ ਕੀਤੇ ਹੋਏ ਨੇ, ਸਾਰੇ ਹੀ ਧਿਆਨ ਦੇ ਵਿੱਚ ਜ਼ਰੂਰ ਰੱਖਣੇ ਨੇ। ਨੈਕਸਟ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਿਹੜੇ ਸਥਾਨ ਤੇ ਹੋਈ ਸੀਗੀ? ਠੀਕ ਹੈ, ਇੱਥੇ ਡਾਇਰੈਕਟ ਜਗ੍ਹਾ ਦਾ ਨਾਮ ਪੁੱਛਿਆ ਗਿਆ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਜਿਹੜੀ ਪ੍ਰਾਪਤੀ ਹੈ, ਇਹ ਹੁੰਦੀ ਹੈ ਸੁਲਤਾਨਪੁਰ ਵਿਖੇ। ਇਹ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਏ, ਸੁਲਤਾਨਪੁਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ? ਸੋ ਬਾਣੀਆਂ ਨਾਲ ਰਿਲੇਟਡ ਤੁਹਾਨੂੰ ਪਤਾ ਕੁਐਸਚਨ ਪੱਕਾ ਹੀ ਪੇਪਰ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ। ਲਗਭਗ ਤੁਹਾਨੂੰ 5 ਤੋਂ 7 ਜਿਹੜੇ ਕੁਐਸਚਨਸ ਨੇ, ਉਹ ਜਿਹੜੀਆਂ ਆਪਣੀ ਬਾਣੀਆਂ ਬਣਦੀਆਂ ਨੇ ਅਲੱਗ-ਅਲੱਗ ਗੁਰੂਆਂ ਦੀਆਂ, ਤਾਂ ਉਹਨਾਂ ਰਿਲੇਟਡ ਕੁਐਸਚਨ ਪੁੱਛੇ ਜਾਣਗੇ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਜਾਪ ਸਾਹਿਬ। ਜਾਪ ਸਾਹਿਬ ਬਾਣੀ ਇਹਨਾਂ ਦੀ ਨਹੀਂ ਹੈ। ਇਸ ਤੋਂ ਇਲਾਵਾ ਵਾਰ ਮਲਹਾਰ, ਮਾਝ, ਵਾਰ ਆਸਾ, ਇਹ ਜਿਹੜੀਆਂ ਸਾਰੀਆਂ ਰਚਨਾਵਾਂ ਨੇ ਜਾਂ ਬਾਣੀਆਂ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਹਨ। ਬਟ ਡੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਹੋਰ ਰਚਨਾਵਾਂ ਇੱਥੇ ਤੁਸੀਂ ਦੇਖ ਲਓ, ਜਪਜੀ ਸਾਹਿਬ ਹੋ ਗਈ, ਠੀਕ ਹੈ, ਵਾਰ ਓੰਕਾਰ ਪੱਟੀ, ਠੀਕ ਹੈ, ਥਿੱਤ 12 ਮਾਹ, ਇਹ ਸਾਰੀਆਂ ਜਿਹੜੀਆਂ ਰਚਨਾਵਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਹਨ। ਤਾਂ ਇੱਥੇ ਡੀ ਬਿਲਕੁਲ ਸਹੀ ਆਨਸਰ ਬਣੇਗਾ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਹੋਰ ਵੀ ਕੁਐਸਚਨ ਬਣਦੇ ਨੇ, ਠੀਕ ਹੈ, ਜਿੱਦਾਂ ਕਿ ਇਹ ਕੁਐਸਚਨ ਪੁੱਛਿਆ ਜਾਂਦਾ ਹੈ, ਜਪਜੀ ਸਾਹਿਬ ਬਾਣੀ ਕਿਹੜੇ ਰਾਗ ਦੇ ਵਿੱਚ ਹੈ? ਇਹ ਕਿਸੇ ਵੀ ਰਾਗ ਦੇ ਵਿੱਚ ਨਹੀਂ ਹੈ ਜਪਜੀ ਸਾਹਿਬ ਬਾਣੀ। ਇਹ ਤਾਂ ਹੋਰ ਬਾਣੀ ਨਾਲ ਰਿਲੇਟਡ ਕੁਐਸਚਨ ਪੁੱਛ ਲਿਆ ਜਾਂਦਾ, ਵਾਰ ਆਸਾ ਕਿਹੜੇ ਰਾਗ ਦੇ ਵਿੱਚ ਹੈ ਜਾਂ ਹੋਰ ਕੋਈ ਵੀ ਬਾਣੀ ਹੈਗੀ ਹੈ, ਉਹਨਾਂ ਨੇ ਜਿਹੜੇ ਕੁਐਸਚਨ ਪੁੱਛ ਲਿਆ ਜਾਂਦਾ, ਇਹਦੇ ਵਿੱਚ ਕਿੰਨੀਆਂ ਅਸ਼ਟਪਦੀਆਂ ਨੇ, ਕਿੰਨੀਆਂ ਪੌੜੀਆਂ ਨੇ, ਠੀਕ ਹੈ, ਉਹ ਵੀ ਆਪਾਂ ਡੇ ਬਾਈ ਜਿਹੜਾ ਡੇ ਡਿਸਕਸ ਕਰਾਂਗੇ। ਨੈਕਸਟ ਕੁਐਸਚਨ ਹੈ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਪ੍ਰਥਾ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀਗੀ? ਸੋ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਲੰਗਰ ਪ੍ਰਥਾ ਤੇ ਕੀਰਤਨ ਦੀ ਪ੍ਰਥਾ ਦੀ ਜਿਹੜੀ ਸ਼ੁਰੂਆਤ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਤਾਂ ਸੀ ਬਿਲਕੁਲ ਸਹੀ ਆਨਸਰ ਬਣੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਭੁੱਖੇ ਸਾਧੂਆਂ ਨੂੰ ਖਾਣਾ ਖਵਾਉਂਦੇ ਨੇ, ਠੀਕ ਹੈ, ਉਦੋਂ ਤੋਂ ਲੰਗਰ ਪ੍ਰਥਾ ਦੀ ਜਿਹੜੀ ਹੈ ਸ਼ੁਰੂਆਤ ਮੰਨੀ ਜਾਂਦੀ ਹੈ, ਠੀਕ ਹੈ। ਤਾਂ ਕੀਰਤਨ ਦੀ ਪ੍ਰਥਾ ਤੇ ਲੰਗਰ ਪ੍ਰਥਾ ਦੀ ਜਿਹੜੀ ਸ਼ੁਰੂਆਤ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਬਟ ਜੇਕਰ ਵਿਸਥਾਰ ਪੁੱਛਿਆ ਜਾਵੇ, ਲੰਗਰ ਪ੍ਰਥਾ ਦਾ ਵਿਸਥਾਰ ਅੱਗੇ ਕਿਸ ਨੇ ਕੀਤਾ ਸੀ, ਤਾਂ ਉਹ ਕੀਤਾ ਸੀ ਸ੍ਰੀ ਗੁਰੂ ਅਮਰਦਾਸ ਜੀ ਨੇ। ਮਸੰਦ ਪ੍ਰਥਾ ਪੁੱਛ ਲਈ ਜਾਵੇ ਕਿਸ ਨੇ ਸ਼ੁਰੂਆਤ ਕੀਤੀ ਸੀ, ਤਾਂ ਸ੍ਰੀ ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ, ਬਟ ਇਹਦਾ ਅੰਤ ਕੀਤਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਤਾਂ ਸੀ ਕਰੈਕਟ ਆਨਸਰ ਬਣੇਗਾ। ਆਤਮ ਸਮਰਪਣ ਤੋਂ ਕੀ ਭਾਵ ਹੈ? ਸੋ ਇਹ ਜਿਹੜਾ ਕੁਐਸਚਨ ਹੈ, ਪੇਪਰ 'ਚ ਆਉਣ ਦੀ ਪੋਸਿਬਿਲਿਟੀ ਰਹੇਗੀ। ਆਨਸਰ ਬਣੇਗਾ ਆਪਸ਼ਨ ਨੰਬਰ ਯਾਨੀ ਕਿ ਮਾਇਆ ਦਾ ਤਿਆਗ, ਠੀਕ ਹੈ, ਮਾਇਆ ਦਾ ਤਿਆਗ, ਤਾਂ ਇਹ ਇੱਥੇ ਕਰੈਕਟ ਆਨਸਰ ਬਣੇਗਾ। ਇਸ ਤਰ੍ਹਾਂ ਨਦਰ ਤੋਂ ਭਾਵ ਹੈ ਪਰਮਾਤਮਾ ਦੀ ਮਿਹਰ ਤੇ ਹੁਕਮ ਤੋਂ ਭਾਵ ਹੈ ਪਰਮਾਤਮਾ ਦਾ ਭਾਣਾ, ਠੀਕ ਹੈ। ਕਈ ਵਾਰ ਵਰਡ ਨਾਲ ਰਿਲੇਟਡ ਕੁਐਸਚਨ ਪੇਪਰ ਵਿੱਚ ਪੁੱਛ ਲਿਆ ਜਾਂਦਾ ਹੈ ਤਾਂ ਬੱਚੇ ਕਨਫਿਊਜ਼ ਹੋ ਜਾਂਦੇ ਨੇ, ਤਾਂ ਇੱਥੇ ਇਹ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਬਾਕੀ ਜੇਕਰ ਆਪਾਂ ਸਿਲੇਬਸ ਦੀ ਗੱਲ ਕਰੀਏ ਤਾਂ ਸਿਲੇਬਸ ਮੈਂ ਜਿੱਦਾਂ ਤੁਹਾਨੂੰ ਜਿਹੜੀਆਂ ਪਹਿਲਾਂ ਵੀਡੀਓਜ਼ ਆਪਾਂ ਅਪਲੋਡ ਕਰ ਚੁੱਕੇ ਹਾਂ, ਠੀਕ ਹੈ, ਉਹ ਵੀ ਬਿਲਕੁਲ ਸਿਲੇਬਸ ਦੇ ਅਕੋਰਡਿੰਗ ਹੈਗੀਆਂ ਨੇ। ਐਂਡ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਿਲੇਬਸ ਦੇ ਵਿੱਚ ਤੁਹਾਨੂੰ ਪੰਜਾਬੀ ਵਿਆਕਰਨ ਜਿਹੜੀ ਹੈ ਜ਼ਿਆਦਾ ਦੇਖਣ ਨੂੰ ਮਿਲੇਗੀ। ਤੁਹਾਨੂੰ ਵੀ ਪਤਾ, ਜਿੰਨੇ ਵੀ ਆਪਣੇ ਪੰਜਾਬ ਵਿੱਚ ਪੇਪਰ ਕੰਡਕਟ ਕਰਵਾਏ ਜਾ ਰਹੇ ਨੇ ਪੰਜਾਬੀ ਦੇ, ਉਹਦੇ ਵਿੱਚ ਪੰਜਾਬੀ ਵਿਆਕਰਨ ਦਾ ਜਿਹੜਾ ਪਾਰਟ ਹੈ ਉਹ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਇਸ ਤੋਂ ਇਲਾਵਾ ਪੰਜਾਬੀ ਸਾਹਿਤ ਨੂੰ ਬਹੁਤ ਘਟਾ ਦਿੱਤਾ ਗਿਆ। ਪੰਜਾਬੀ ਸਾਹਿਤ ਦੇ ਜਿਹੜੇ ਕੁਐਸਚਨ ਨੇ ਸਿਰਫ ETT ਦੇ ਪੇਪਰ ਵਿੱਚ ਹੀ ਪੁੱਛੇ ਜਾ ਰਹੇ ਨੇ। ਬਾਕੀ ਜੇਕਰ ਆਪਾਂ ਹੋਰ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਵਿੱਚ ਸਿਰਫ ਵਿਆਕਰਨ ਨਾਲ ਰਿਲੇਟਡ, ਇਸ ਤੋਂ ਇਲਾਵਾ ਪੰਜਾਬੀ ਸੱਭਿਆਚਾਰ, ਪੰਜਾਬੀ ਆਪਣੇ ਭਾਸ਼ਾ ਨਾਲ ਰਿਲੇਟਡ ਕੁਐਸਚਨ ਪੁੱਛੇ ਜਾ ਰਹੇ ਨੇ। ਬਟ ਇਹਦੇ ਵਿੱਚ ਜਿਹੜਾ ਪੰਜਾਬੀ ਸਾਹਿਤ ਦਾ ਕੁਝ ਪਾਰਟ ਵੀ ਐਡ ਕੀਤਾ ਗਿਆ, ਬਟ ਪਹਿਲਾਂ ਨਾਲੋਂ ਬਹੁਤ ਘੱਟ ਹੈ। ਇਸ ਕਰਕੇ ਪੰਜਾਬੀ ਵਿਆਕਰਨ ਤੇ ਤੁਸੀਂ ਜ਼ਿਆਦਾ ਫੋਕਸ ਕਰਨਾ ਹੈ। ਜਿਹੜਾ ਦੂਜਾ ਪਾਰਟ ਹੈਗਾ, ਉਸ ਨੂੰ ਤੁਸੀਂ 2-3 ਦਿਨਾਂ ਦੇ ਵਿੱਚ ਜਿਹੜਾ ਆਸਾਨੀ ਦੇ ਨਾਲ ਰੀਡ ਕਰ ਸਕਦੇ ਹੋ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ। ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਹੈ? ਠੀਕ ਆ, ਆਹ ਜਿਹੜਾ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਹੈ, ਇਹ ਹੈਗੀ 19 ਰਾਗਾਂ ਦੇ ਵਿੱਚ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਇਸ ਤੋਂ ਇਲਾਵਾ ਆਪ ਜੀ ਨੇ 974 ਸ਼ਬਦਾਂ ਦੀ ਰਚਨਾ ਕੀਤੀ ਹੈ। ਕਿੰਨੇ ਸ਼ਬਦਾਂ ਦੀ ਰਚਨਾ ਕੀਤੀ ਹੈ? 974 ਸ਼ਬਦਾਂ ਦੀ ਰਚਨਾ ਕੀਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਖਰੀ ਸਮਾਂ ਕਿੱਥੇ ਬਤੀਤ ਕੀਤਾ ਸੀਗਾ? ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਕਰਤਾਰਪੁਰ ਵਿਖੇ। ਕਰਤਾਰਪੁਰ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਆਖਰੀ ਸਮਾਂ ਬਤੀਤ ਕੀਤਾ ਸੀ, ਤਾਂ ਸੀ ਕਰੈਕਟ ਆਨਸਰ ਬਣੇਗਾ। ਇੱਥੇ ਆਪ ਜੀ ਨੇ ਲਗਭਗ 18 ਸਾਲ ਬਤੀਤ ਕੀਤੇ ਸਨ। ਕਿੰਨੇ ਸਾਲ? 18 ਸਾਲ ਬਤੀਤ ਕੀਤੇ ਸਨ। ਸੋ ਇਹ ਵੀ ਪੁਆਇੰਟ ਜਿਹੜਾ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਨੈਕਸਟ, ਸ਼੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਿੱਥੇ ਸਮਾਏ ਸਨ? ਇਹ ਵੀ ਕੁਐਸਚਨ ਮਹੱਤਵਪੂਰਨ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸਨ, ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਕਰਤਾਰਪੁਰ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਗੁਰੂ ਨਾਨਕ ਦੇਵ ਜੀ 22 ਸਤੰਬਰ 1539 ਨੂੰ, 1539 ਈਸਵੀ ਨੂੰ ਜੋਤੀ ਜੋਤ ਸਮਾਏ ਸਨ। ਪੂਰੀ ਡੇਟ ਧਿਆਨ ਦੇ ਵਿੱਚ ਰੱਖਣੀ ਹੈ, ਇਹ ਕੁਐਸਚਨ ਪੇਪਰ ਵਿੱਚ ਆ ਸਕਦਾ ਹੈ। ਤਾਂ ਬੀ ਇੱਥੇ ਜਿਹੜਾ ਬਿਲਕੁਲ ਸਹੀ ਆਨਸਰ ਬਣੇਗਾ। ਨਾਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸ਼ਾਹ ਫਕੀਰ ਵੀ ਆਖਿਆ ਜਾਂਦਾ, ਠੀਕ ਹੈ, ਸ਼ਾਹ ਫਕੀਰ ਆਖਿਆ ਜਾਂਦਾ, ਮੁਸਲਮਾਨਾਂ ਦਾ ਪੀਰ ਵੀ ਆਖਿਆ ਜਾਂਦਾ ਸ਼੍ਰੀ ਗੁਰੂ ਨਾਨਕ ਦੇਵ ਜੀ। ਨੈਕਸਟ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਰਖਵਾਈ ਗਈ ਸੀ? ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਸੂਫੀ ਸੰਤ ਮੀਆਂ ਮੀਰ ਜੀ, ਠੀਕ ਹੈ। ਸੂਫੀ ਸੰਤ ਮੀਆਂ ਮੀਰ ਜੀ ਦੁਆਰਾ, ਠੀਕ ਹੈ, ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਹੈ ਰਖਵਾਈ ਗਈ ਸੀ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ, ਸੂਫੀ ਸੰਤ ਮੀਆਂ ਮੀਰ ਜੀ। ਯਾਨੀ ਕਿ ਸੂਫੀ ਸੰਤ ਮੀਆਂ ਮੀਰ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਨੀਂਹ ਰੱਖੀ ਸੀ, ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ ਕੁਐਸਚਨ ਹੈ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ 13 ਜਨਵਰੀ 1588 ਈਸਵੀ ਨੂੰ ਰੱਖੀ ਗਈ ਸੀ। ਪੂਰੀ ਡੇਟ ਧਿਆਨ ਵਿੱਚ ਜ਼ਰੂਰ ਰੱਖਿਓ, ਠੀਕ ਹੈ। 1588 ਹਰੇਕ ਵਿਦਿਆਰਥੀ ਨੂੰ ਯਾਦ ਹੁੰਦਾ, ਬਟ 13 ਜਨਵਰੀ ਵੀ ਤੁਸੀਂ ਧਿਆਨ ਵਿੱਚ ਰੱਖਣਾ ਹੈ। ਬੀ ਬਿਲਕੁਲ ਸਹੀ ਆਨਸਰ ਬਣੇਗਾ। ਆਦਿ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੈ, ਕਿਸ ਦੁਆਰਾ ਕੀਤਾ ਗਿਆ ਸੀਗਾ? ਆਦਿ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੈ, ਇਹ ਕੀਤਾ ਗਿਆ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਏ, ਸ਼੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ। ਆਦਿ ਗ੍ਰੰਥ ਸਾਹਿਬ ਦਾ ਸੰਕਲਨ ਅੰਮ੍ਰਿਤਸਰ ਸਾਹਿਬ ਵਿਖੇ ਕੀਤਾ ਗਿਆ ਸੀਗਾ ਐਂਡ ਕਦੋਂ ਕੀਤਾ ਗਿਆ ਸੀ, ਇਹਦਾ ਆਨਸਰ ਮੈਨੂੰ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ, ਠੀਕ ਹੈ। ਮੈਂ ਤੁਹਾਨੂੰ ਆਪਸ਼ਨ ਦੇ ਦਿੰਦਾ, ਆਪਣੇ ਕੋਲ A, B, C ਤੇ D option ਤੁਹਾਡੇ ਕੋਲ ਹੈਗੀਆਂ ਨੇ। ਇੱਕ ਹੈਗੀ 1601 ਆਪਸ਼ਨ, ਇੱਕ ਹੈਗੀ 1602, ਇੱਕ 1603 ਤੇ ਇੱਕ ਆਪਸ਼ਨ ਹੈਗੀ ਆਪਣੇ ਕੋਲ 1604। ਇਹਦਾ ਆਨਸਰ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਕਿ ਆਦਿ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੈ ਕਦੋਂ ਕੀਤਾ ਗਿਆ ਸੀ। ਇਹ ਆਨਸਰ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਜਨਮ ਹੈ, ਇਹ ਹੁੰਦਾ ਹੈ ਗੋਇੰਦਵਾਲ ਸਾਹਿਬ ਵਿਖੇ। ਤਾਂ ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ, ਗੋਇੰਦਵਾਲ ਸਾਹਿਬ। ਜਨਮ ਮਿਤੀ 15 ਅਪ੍ਰੈਲ 1563 ਈਸਵੀ। ਮਾਤਾ ਪਿਤਾ ਦਾ ਨਾਮ, ਮਾਤਾ ਦਾ ਨਾਮ ਬੀਬੀ ਭਾਨੀ ਜੀ ਅਤੇ ਪਿਤਾ ਦਾ ਨਾਮ ਸ਼੍ਰੀ ਗੁਰੂ ਰਾਮਦਾਸ ਜੀ। ਠੀਕ ਹੈ, ਸਾਰੇ ਹੀ ਪੁਆਇੰਟ ਧਿਆਨ ਵਿੱਚ ਰੱਖਿਓ, ਕੁਐਸਚਨ ਕੋਈ ਵੀ ਪੇਪਰ ਦੇ ਵਿੱਚ ਬਣ ਸਕਦਾ ਹੈ, ਇਸ ਕਰਕੇ ਧਿਆਨ ਵਿੱਚ ਜ਼ਰੂਰ ਰੱਖਣਾ ਹੈ। ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਕਾਰਜ ਹੈ, ਕਦੋਂ ਪੂਰਾ ਹੋਇਆ ਸੀਗਾ? ਤੁਹਾਨੂੰ ਪਤਾ ਹੈ, ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਹੈ, ਇਹ ਰੱਖਿਆ ਸੀ ਸੂਫੀ ਸੰਤ ਮੀਆਂ ਮੀਰ ਜੀ ਨੇ, ਬਟ ਇਹਦਾ ਜਿਹੜਾ ਕਾਰਜ ਹੈ, ਜਿਹੜਾ ਨਿਰਮਾਣ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀਗਾ। ਠੀਕ ਹੈ, ਇਹਦਾ ਕਾਰਜ ਕਦੋਂ ਪੂਰਾ ਹੁੰਦਾ ਹੈ? 1601 ਦੇ ਵਿੱਚ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ, 1601 ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਕਾਰਜ ਹੈ ਪੂਰਾ ਹੁੰਦਾ ਹੈ। ਬੀ ਬਿਲਕੁਲ ਸਹੀ ਆਨਸਰ ਬਣੇਗਾ। ਆਦਿ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਹਨ? ਠੀਕ ਹੈ, ਤਾਂ ਆਦਿ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਟੋਟਲ, ਉਹ ਨੇ 1430। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਆਦਿ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਸ਼ਬਦ ਕਿਹੜੇ ਗੁਰੂ ਸਾਹਿਬਾਨ ਦੇ ਹਨ? ਠੀਕ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਆਦਿ ਗ੍ਰੰਥ ਸਾਹਿਬ ਦੇ ਵਿੱਚ, ਠੀਕ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਟੋਟਲ ਗੁਰੂਆਂ ਦੀ ਬਾਣੀ ਦਰਜ ਹੈ, ਉਹ ਨੇ 6 ਗੁਰੂਆਂ ਦੀ ਬਾਣੀ ਦਰਜ ਹੈ। ਠੀਕ ਹੈ, ਇਸ ਤੋਂ ਇਲਾਵਾ 11 ਭੱਠਾਂ ਦੀ ਬਾਣੀ ਦਰਜ ਹੈ, 15 ਭਗਤਾਂ ਦੀ ਬਾਣੀ ਦਰਜ ਹੈ ਐਂਡ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਸਾਰੇ ਹੀ ਜਿਹੜੇ ਪੁਆਇੰਟ ਨੇ, ਤੁਸੀਂ ਧਿਆਨ ਵਿੱਚ ਰੱਖਣੇ ਨੇ। 6 ਗੁਰੂਆਂ ਦੀ ਬਾਣੀ ਦਰਜ ਹੈ, 11 ਭੱਠਾਂ ਦੀ ਬਾਣੀ ਦਰਜ ਹੈ, 15 ਭਗਤਾਂ ਦੀ ਬਾਣੀ ਦਰਜ ਹੈ ਐਂਡ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਠੀਕ ਹੈ, ਇਹ ਵੀ ਪੁਆਇੰਟ ਧਿਆਨ ਵਿੱਚ ਰੱਖਿਓ। ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਭ ਤੋਂ ਵੱਧ ਸ਼ਬਦ ਸ਼ਾਮਿਲ ਨੇ। ਆਦਿ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਸ਼ਬਦ ਸ਼ਾਮਿਲ ਨੇ? 2218। ਠੀਕ ਹੈ, 2218। 2218 ਆਪਸ਼ਨ ਚ ਨਾ ਹੋਵੇ ਤਾਂ 2216 ਆਪਸ਼ਨ ਚ ਹੋਵੇਗਾ। ਠੀਕ ਹੈ, ਵੈਸੇ 2218 ਜਿਹੜਾ ਜ਼ਿਆਦਾ ਵਧੀਆ ਰਹੇਗਾ। ਆਨਸਰ ਇੱਥੇ ਸੀ ਬਿਲਕੁਲ ਸਹੀ ਕਰੈਕਟ ਬਣੇਗਾ। ਨੈਕਸਟ ਕੁਐਸਚਨ ਹੈ, ਕਿਹੜੇ ਸਥਾਨ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਆਨਸਰ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਡੀ, ਯਾਨੀ ਕਿ ਉਪਰੋਕਤ ਸਾਰੇ। ਕਰਤਾਰਪੁਰ ਜਿਹੜਾ ਪੰਜਾਬ ਦੇ ਵਿੱਚ ਹੈ, ਤਰਨਤਾਰਨ ਸਾਹਿਬ ਹੋ ਗਿਆ ਤੇ ਹਰਗੋਬਿੰਦਪੁਰ। ਠੀਕ ਹੈ, ਇਹਨਾਂ ਸਾਰੇ ਨਗਰਾਂ ਦੀ ਜਿਹੜੀ ਸਥਾਪਨਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਤਾਂ ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਵੀਡੀਓ ਦਾ ਲਾਸਟ ਕੁਐਸਚਨ ਹੈਗਾ, ਮਸੰਦ ਪ੍ਰਥਾ ਦਾ ਅਸਲ ਵਿਕਾਸ ਕਿਹੜੇ ਗੁਰੂ ਸਾਹਿਬ ਦੇ ਸਮੇਂ ਸ਼ੁਰੂ ਹੋਇਆ ਸੀਗਾ? ਮਸੰਦ ਪ੍ਰਥਾ ਦੀ ਜਿਹੜੀ ਸ਼ੁਰੂਆਤ ਹੈ, ਸ਼੍ਰੀ ਗੁਰੂ ਰਾਮਦਾਸ ਜੀ ਨੇ ਕੀਤੀ ਸੀਗੀ, ਬਟ ਇਹਦਾ ਜਿਹੜਾ ਅਸਲ ਵਿਕਾਸ ਹੈ, ਇਹ ਹੋਇਆ ਸੀ ਸਿੱਖਾਂ ਦੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ। ਤਾਂ ਡੀ ਕਰੈਕਟ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਮਸੰਦ ਪ੍ਰਥਾ ਦੀ ਸਥਾਪਨਾ ਸ਼੍ਰੀ ਗੁਰੂ ਰਾਮਦਾਸ ਜੀ ਨੇ ਕੀਤੀ ਸੀ ਐਂਡ ਦਸਵੰਧ ਪ੍ਰਥਾ ਦੀ ਜਿਹੜੀ ਸਥਾਪਨਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਠੀਕ ਹੈ, ਸਾਰੇ ਹੀ ਪੁਆਇੰਟ ਧਿਆਨ ਦੇ ਵਿੱਚ ਰੱਖਿਓ।
ਇਸ ਦੇ ਨਾਲ ਹੀ ਅੱਜ ਦੀ ਆਪਣੀ ਜਿਹੜੀ ਵੀਡੀਓ ਹੈ, ਇੱਥੇ ਹੀ ਸਮਾਪਤ ਹੁੰਦੀ ਹੈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਬਾਕੀ ਜੇਕਰ ਆਪਾਂ ਹੋਰ ਕੁਐਸਚਨਸ ਦੀ ਗੱਲ ਕਰੀਏ ਸ਼੍ਰੀ ਗੁਰੂ ਅਰਜਨ ਦੇਵ ਜੀ ਐਂਡ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹ ਵੀ ਆਪਾਂ ਡੇ ਬਾਈ ਡੇ ਜਿਹੜਾ ਡਿਸਕਸ ਕਰਾਂਗੇ। ਬਾਕੀ ਜਿਹੜੇ ਟੈਸਟ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ, ਉਹਦੇ ਵਿੱਚ ਸਾਰਾ ਹੀ ਜਿਹੜਾ ਡਾਟਾ ਹੈ ਪੰਜਾਬੀ ਸਾਹਿਤ ਦਾ ਕਵਰ ਕੀਤਾ ਹੋਇਆ ਤੁਹਾਨੂੰ ਮਿਲੇਗਾ ਐਂਡ ਪੰਜਾਬੀ ਵਿਆਕਰਨ ਦੇ ਜਿੰਨੇ ਵੀ ਟੌਪਿਕ ਆਪਣੇ ਹੈਗੇ ਨੇ, ਸਾਰਿਆਂ ਦੇ ਜਿਹੜੇ MCQ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ, ਟੈਸਟਾਂ ਦੇ ਵਿੱਚ। ਤਾਂ ਮੌਕ ਟੈਸਟ ਜਿਹੜੇ ਨੇ ਬਹੁਤ ਜਲਦੀ ਹੀ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ, ਠੀਕ ਹੈ। ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ ਐਂਡ ਜੇਕਰ ਹਜੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਜ਼ਰੂਰ ਕਰ ਲਵੋ ਐਂਡ ਨਾਲ ਹੀ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰਨਾ ਹੈ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ, ਠੀਕ ਹੈ। ਤਾਂ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਤੁਸੀਂ ਕਰਨਾ ਹੈ। ਜਿੰਨੇ ਵੀ ਤੁਹਾਡੇ ਕੋਲ WhatsApp group ਨੇ, Telegram group ਨੇ, ਤਾਂ ਵੀਡੀਓ ਨੂੰ ਸ਼ੇਅਰ ਕਰਿਓ ਐਂਡ ਆਪਣਾ ਜਿਹੜਾ Telegram group create ਕੀਤਾ ਹੋਇਆ ਹੈ, ਠੀਕ ਹੈ, ਉਸ ਨੂੰ ਤੁਸੀਂ ਜੁਆਇਨ ਜ਼ਰੂਰ ਕਰਨਾ ਹੈ। ਉੱਥੇ ਤੁਹਾਨੂੰ free of cost PDF we provide ਕੀਤੀਆਂ ਜਾਣਗੀਆਂ ਐਂਡ ਜੋ ਵੀ ਆਪਣੇ ਕੋਲੋਂ paper A ਨਾਲ ਰਿਲੇਟਡ ਅਪਡੇਟ ਨਿਕਲ ਕੇ ਆਉਂਦੀ ਹੈ, ਠੀਕ ਹੈ, ਜਾਂ ਜਿੰਨਾ ਵੀ ਤੁਹਾਨੂੰ ਮਟੀਰੀਅਲ ਮਿਲੇਗਾ, ਉਹ ਸਾਰਾ ਗਰੁੱਪ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਜਾਵੇਗਾ। ਸੋ ਗਰੁੱਪ ਨੂੰ ਤੁਸੀਂ ਜ਼ਰੂਰ ਜੁਆਇਨ ਕਰਨਾ। ਤਾਂ ਹੁਣ ਆਪਾਂ ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। Thank you.